ਵਿਸ਼ਵਾਸ ਹੈ ਜੀ, ਅੱਠ ਨੌਂ ਮਹੀਨਿਆਂ ਦੇ ਵਿੱਚ ਕਾਫੀ ਹਜ਼ਾਰਾਂ ਬੰਦਿਆਂ ਦਾ ਵਿਸ਼ਵਾਸ ਆਪਣੇ ਤੇ ਵੱਜਿਆ।
ਠੀਕ ਹੈ।
ਇਕੱਠੇ ਮੰਨ ਲਓ ਵੀਹ ਪੰਜਾਹ ਪੀਸ ਇਕੱਠੇ ਲੈ ਕੇ ਜਾਂਦਾ ਤੇ ਉਸ ਤੋਂ ਬਾਅਦ ਉਹ ਕਹਿੰਦਾ ਮੈਨੂੰ ਯਾਰ ਵੀ ਕੁਛ ਰਿਜ਼ਲਟ ਘੱਟ ਮਿਲਿਆ, ਤਾਂ ਆਪਾਂ ਨੂੰ ਉਹ ਵੀ ਵਾਪਸ ਦੇ ਸਕਦਾ, ਤੇ ਜਾਂ ਜਿਵੇਂ ਇੱਕ ਅੱਧੇ ਪਸ਼ੂ ਦੇ ਉੱਤੇ ਰਿਜ਼ਲਟ ਨਹੀਂ ਮਿਲਿਆ ਤਾਂ ਉਹਨੂੰ ਆਪਾਂ ਉਹਦੇ ਪੈਸੇ ਵੀ ਵਾਪਸ ਦੇ ਸਕਦੇ।
ਠੀਕ ਹੈ। ਹਾਂ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜਨਕ ਜੀ ਕੋਲੇ ਪਹੁੰਚੇ ਹੋਏ ਹੈਗੇ ਪਿੰਡ ਪੱਖੋ ਦੇ ਵਿੱਚ। ਅੱਜ ਆਪਾਂ ਤੁਹਾਡੇ ਇਹਨਾਂ ਨਾਲ ਮੁਲਾਕਾਤ ਕਰਵਾਵਾਂਗੇ ਮਿੱਤਰੋ। ਇਹਨਾਂ ਦਾ ਇੱਕ ਪ੍ਰੋਡਕਟ ਆ, ਜਿਹੜੇ ਪਸ਼ੂ ਗੱਭਣ ਨਹੀਂ ਰਹਿੰਦੇ ਇਹ ਪ੍ਰੋਡਕਟ ਉੱਥੇ ਵਰਤਿਆ ਜਾਂਦਾ, ਭਲਾ ਮੱਝ ਹੋਵੇ ਤੇ ਭਲਾ ਗਾਂ ਹੋਵੇ। ਬਾਕੀ ਸਾਰੀ ਆਪਾਂ ਜਾਣਕਾਰੀ ਬਾਈ ਤੋਂ ਆਪਾਂ ਲੈ ਕੇ ਦਿੰਨੇ ਆ ਮਿੱਤਰੋ। ਤੇ ਬਾਕੀ ਜਿਹੜੇ ਬੰਦੇ ਨੇ ਇਹ ਪ੍ਰੋਡਕਟ ਵਰਤਿਆ ਹੋਇਆ ਪਹਿਲਾਂ, ਉਹ ਵੀ ਕਮੈਂਟ ਕਰਕੇ ਦੱਸਣ ਜ਼ਰੂਰ ਵੀ ਇਹ ਪ੍ਰੋਡਕਟ ਕਿਵੇਂ ਰਿਹਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਜੀ ਠੀਕ ਠਾਕ ਹੋ?
ਠੀਕ ਠਾਕ ਬਾਈ ਜੀ, ਬਹੁਤ ਵਧੀਆ।
ਅੱਛਾ ਜੀ ਜਨਕ ਜੀ, ਜੇ ਗੱਲ ਕਰੀਏ ਆਪਣੇ ਪ੍ਰੋਡਕਟ ਬਾਰੇ ਹਨਾ, ਵੀ ਇਹਦੀ ਤਾਂ ਆਪਾਂ ਤੁਹਾਡੇ ਤੋਂ ਜਾਣਕਾਰੀ ਇਹ ਲੈਣੀ ਹੈ ਵੀ ਇਹਦਾ ਰਿਜ਼ਲਟ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦਿੱਤਾ, ਲੋਕ ਆ ਕੇ ਤੁਹਾਨੂੰ ਦੱਸਦੇ ਆ, ਸੌ ਦੇ ਵਿੱਚੋਂ ਕਿੰਨੇ ਪਰਸੈਂਟ ਰਿਜ਼ਲਟ ਰਿਹਾ ਇਹਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹਦਾ ਬਾਈ ਆਪਾਂ ਨੱਬੇ ਪਰਸੈਂਟ ਰਿਜ਼ਲਟ ਕਹਿ ਕੇ ਅਗਲੇ ਨੂੰ ਦਿੰਨੇ ਆ, ਕਿਉਂਕਿ ਜਿਹੜੇ ਪਸ਼ੂ ਬਾਰ-ਬਾਰ ਰਪੀਟ ਕਰਦੇ ਆ, ਬਾਰ-ਬਾਰ ਬੋਲਦੇ ਆ ਹਨਾ, ਉਹਨਾਂ ਨੂੰ ਜਦੋਂ ਆਪਾਂ ਜਿਵੇਂ ਦਸ ਪਸ਼ੂਆਂ ਨੂੰ ਆਪਾਂ ਦੇਵਾਂਗੇ ਇਹ, ਤਾਂ ਉਹਦੇ ਵਿੱਚੋਂ ਨੌ ਪਸ਼ੂ ਰਹਿ ਜਾਂਦੇ ਆ, ਜਿਹੜੇ ਜਿਹੜਿਆਂ ਨੂੰ ਚਾਰ ਚਾਰ ਪੰਜ ਪੰਜ ਵਾਰੀ ਰਪੀਟ ਮਾਰ ਗਏ।
ਠੀਕ ਹੈ। ਹਾਂ, ਠੀਕ ਹੈ, ਰਹਿ ਜਾਂਦੇ ਆ। ਅੱਛਾ ਜੀ,
ਉਹਨਾਂ ਨੂੰ ਆਪਾਂ ਜਦੋਂ ਦਸ ਪਸ਼ੂਆਂ ਦੇ ਉੱਤੇ ਇਹ ਪ੍ਰੋਡਕਟ ਵਰਤਦੇ ਆ ਤਾਂ ਨੌ ਪਸ਼ੂ ਰਹਿ ਜਾਂਦੇ, ਇੱਕ ਦਾ ਜਾਣੀ ਫੇਰ ਵੀ ਕੋਈ ਨਾ ਕੋਈ ਕਾਰਨ ਹੁੰਦਾ, ਜਿਵੇਂ ਉਹਦੇ ਵਿੱਚ ਕੋਈ ਨੁਕਸ ਇਸ ਤਰ੍ਹਾਂ ਦਾ ਹੁੰਦਾ ਹੈ ਨਾ ਵੀ ਇੱਕ ਭਾਵੇਂ ਰਹਿ ਜੇ ਤੇ ਨਹੀਂ ਤਕਰੀਬਨ ਸਾਰੇ ਸਹੀ ਹੋ ਜਾਂਦੇ ਆ।
ਰਿਪੀਟ ਹੋ ਜਾਂਦਾ। ਠੀਕ ਹੈ। ਨੂੰ ਦੇਸੀ ਜੀ ਭਾਸ਼ਾ 'ਚ ਜੇ ਮੈਂ ਗੱਲ ਕਰਾਂ ਹੁਣ, ਇਹ ਪ੍ਰੋਡਕਟ ਹੈ ਜਿਹੜਾ ਤੁਹਾਡਾ ਹਨਾ, ਵੀ ਇਹ ਤੁਸੀਂ ਆਪ ਖੁਦ ਤਿਆਰ ਕਰਦੇ ਹੋ ਕਿ ਕਿਵੇਂ?
ਹਾਂਜੀ ਹਾਂਜੀ। ਹਾਂ, ਇਹ ਹਾਂ ਫਾਰਮੂਲਾ ਆਪਣਾ ਹੈ ਤੇ ਆਪਾਂ ਤਿਆਰ ਕਰਵਾਉਂਦੇ ਆ ਕੰਪਨੀ ਰਾਹੀਂ ਇਹ।
ਵੀ ਦੇਸੀ ਫਾਰਮੂਲਾ ਕਹਿ ਸਕਦੇ ਇਹਨੂੰ? ਅੱਛਾ, ਕੰਪਨੀ ਰਹੀ ਸਰਕਾਰ ਕੋਲ ਹਨਾ, ਰਜਿਸਟਰਡ ਹੈ ਕੰਪਨੀ ਦਾ।
ਹਾਂ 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 ਸਰਕਾਰ ਵੱਲੋਂ ਪ੍ਰਮਾਣਿਤ ਹੈ ਜੀ, ਕੰਪਨੀ ਰਜਿਸਟਰਡ ਹੈ ਆਪਣੀ। ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਹੈ, ਰਜਿਸਟਰਡ ਕੰਪਨੀ ਆ ਗਈ ਮਿੱਤਰੋ। ਤੇ ਸਰ ਇਹ ਜੇ ਗੱਲ ਕਰਕੇ ਮੰਨ ਕੇ ਚਲੋ ਆਪਾਂ ਮੱਝ ਜਿਹੜੀ ਹੈਗੀ ਆਪਾਂ ਕ੍ਰਾਸ ਕਰਾਤੀ, ਤੇ ਉਸ ਤੋਂ ਬਾਅਦ ਇਹਦਾ ਵਰਤਣ ਦਾ ਤਰੀਕਾ ਦੱਸੋ।
ਹਾਂਜੀ। ਬਰਤਨ ਦਾ ਜਦੋਂ ਆਪਾਂ ਕ੍ਰੋਸ ਕਰਾਤੀ ਉਦੋਂ ਘੰਟੇ ਬਾਅਦ ਜਾਂ ਦੋ ਘੰਟਿਆਂ ਬਾਅਦ ਆਪਾਂ ਦੇ ਸਕਦੇ ਹਾਂ, ਘੰਟੇ ਜਾਂ ਦੋ ਘੰਟਿਆਂ ਬਾਅਦ ਦੇ ਸਕਦੇ।
ਅੱਛਾ ਜੀ। ਅੱਛਾ, ਜਿਹੜੀ ਇੱਕ ਇਹ ਡੱਬੀ ਹੈ ਇਹ ਸਾਰੀ ਦੀ ਸਾਰੀ?
ਹਾਂਜੀ, ਸਾਰੀ ਦੀ ਸਾਰੀ, ਹਾਂ ਘੰਟੇ ਬਾਅਦ ਦੇਣੀ ਆ ਆਪਾਂ ਇਕੱਠੀ, ਤੇ
ਠੀਕ ਹੈ, ਠੀਕ ਹੈ। ਇਹਦਾ weight ਹੈਗਾ ਡੇਢ ਸੌ ਗ੍ਰਾਮ ਦਾ।
ਡੇਢ ਸੌ ਗ੍ਰਾਮ ਜੀ।
ਠੀਕ ਹੈ। ਮੰਨ ਕੇ ਚੱਲੋ ਆਪਾਂ ਇੱਕ ਦੇਤੀ, ਕੀ ਹੋਇਆ ਦੂਸਰੇ ਦਿਨ ਮੱਝ ਫੇਰ ਬੋਲਦੀ ਹੈ, ਆਪਾਂ ਨੂੰ ਇਹ ਹੋ ਗਿਆ ਵੀ ਹੀਟ ਹਜੇ ਹੋਰ ਵੀ ਹੈਗੀ, ਆਪਣਾ ਮਨ ਜਾ ਹੋ ਗਿਆ, ਤੇ ਉਦੋਂ ਬਾਅਦ ਇੱਕ ਟੀਕਾ ਸੀ ਹੋਰ ਭਰਾਉਣਾ।
ਹਾਂਜੀ ਹਾਂ ਹਾਂ ਜੇ ਦੂਸਰੇ ਦਿਨ ਟੀਕਾ ਭਰਾਉਣਾ ਤਾਂ ਆਪਾਂ ਦੂਸਰੇ ਦਿਨ ਵੀ ਦੇ ਸਕਦੇ, ਫੇਰ ਦੇਣੀ ਹੈ।
ਅੱਛਾ, ਦੂਸਰੇ ਦਿਨ ਵੀ ਦੇਣੀ ਹੈ। ਅੱਛਾ, ਜੇ ਮੰਨ ਕੇ ਚੱਲ ਗਏ ਪਹਿਲਾਂ ਹੀ ਬੰਦੇ ਨੂੰ ਕਨਫਰਮ ਹੋਵੇ ਵੀ ਆਪਾਂ ਟੀਕਾ ਇੱਕ ਭਰਨਾ ਪਸ਼ੂ ਦੇਖ ਕੇ ਦੋ ਭਰਨੇ ਹਨਾ, ਫਿਰ ਉਹੋ ਜਿਹੇ ਹਿਸਾਬ ਨਾਲ।
ਹਾਂ, ਉਹ ਡਾਕਟਰ ਨੂੰ ਪਤਾ ਹੀ ਹੁੰਦਾ। ਹਾਂਜੀ ਹਾਂਜੀ, ਉਹ ਡਾਕਟਰ ਨੂੰ ਪਤਾ ਹੁੰਦਾ ਜੀ ਵੀ ਇੱਕ ਭਰਨਾ ਤੇ ਇੱਕ ਦੇਣੀ ਹੈ, ਜੇ ਦੋ ਦੋ ਭਰਨਾ ਦੋ ਦੇਣੀ।
ਠੀਕ ਹੈ, ਠੀਕ ਹੈ, ਦੋ ਤਿੰਨ। ਠੀਕ ਹੈ।
ਹਾਂਜੀ ਹਾਂਜੀ
ਜੇ ਮੱਝਾਂ ਤੇ ਤੇ ਗਾਵਾਂ ਤੇ ਇਹ ਕੰਮ ਤਾਂ ਦੋਨਾਂ ਤੇ ਹੀ ਕਰਦੀ ਹੈ।
ਹਾਂਜੀ, ਦੋਨਾਂ ਤੇ ਕਰਦੀ ਹੈ ਜੀ।
ਠੀਕ ਹੈ, ਤੇ ਗਾਵਾਂ ਤੇ ਵੀ ਇਹੀ ਮੇਨ ਸੇਮ ਪ੍ਰੋਸੈਸ ਹੀ ਹੈ।
ਹਾਂ, ਇਹ ਸੇਮ ਪ੍ਰੋਸੈਸ ਗਾਵਾਂ ਤੇ ਸੇਮ ਹੀ ਮੱਝਾਂ ਤੇ ਆ।
ਠੀਕ ਹੈ,
ਸਾਨੂੰ ਸੱਤ ਅੱਠ ਮਹੀਨੇ ਹੋ ਗਏ ਪ੍ਰੋਡਕਟ ਚਲਾਏ ਨੂੰ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਬਹੁਤ ਜ਼ਿਆਦਾ ਇਹਦੀ ਡਿਮਾਂਡ ਹੈਗੀ।
ਠੀਕ ਹੈ, ਡਿਮਾਂਡ ਆ। ਇੱਕ ਦੇਖੋ ਦਰਸ਼ਕ ਭਰਾ ਆਖਣਗੇ ਚਲੋ ਹਨਾ ਵੀ ਆਪਣਾ ਇੱਕ ਜਰੀਆ ਆਪਾਂ ਦਰਸ਼ਕਾਂ ਤੱਕ ਇਹ ਗੱਲ ਪਹੁੰਚਾਉਣ ਦੇ ਮਾਰੇ ਹਨਾ, ਪਰ ਮੇਰੇ ਬੈਠੇ ਇੱਕ ਮਤਲਬ ਤੁਹਾਡੇ ਹਾਂ ਪੇਸ਼ੈਂਟ ਲੈ ਕੇ ਵੀ ਗਿਆ ਹਨਾ, ਤੇ ਉਹ ਬੜੇ ਉਹਨੇ ਕੋਈ ਸਵਾਲ ਨਹੀਂ ਕੀਤਾ, ਉਹਨੇ ਸਿੱਧੀ ਆ ਕੇ ਇੱਥੋਂ ਡੱਬੀ ਚੱਕੀ ਤੇ ਲੈ ਗਿਆ।
ਹਾਂਜੀ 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 ਹਾਂਜੀ। ਪੇਸ਼ੈਂਟ ਲੈ ਕੇ ਗਿਆ। ਹਾਂ, ਹਾਂਜੀ ਹਾਂਜੀ। ਨਹੀਂ ਨਹੀਂ, ਉਹਨਾਂ ਦਾ ਵਿਸ਼ਵਾ ਹਾਂ ਵਿਸ਼ਵਾਸ ਹੈ ਜੀ। ਅੱਠ ਨੌ ਮਹੀਨਿਆਂ ਦੇ ਵਿੱਚ ਕਾਫੀ ਹਜ਼ਾਰਾਂ ਬੰਦਿਆਂ ਦਾ ਵਿਸ਼ਵਾਸ ਆਪਣੇ ਤੇ ਵੱਜਿਆ, ਜਿਹੜੇ ਲੈ ਕੇ ਜਾ ਰਹੇ ਡੇਲੀ ਆਪਣੇ ਕੋਲੋਂ ਆਉਂਦੇ ਆ, ਤੇ ਬਹੁਤ ਸੋਹਣਾ ਰਿਸਪੌਂਸ ਹੈ ਇਹਦਾ, ਬਹੁਤ ਚੰਗਾ ਹੈਗਾ।
ਠੀਕ ਹੈ ਜੀ, ਠੀਕ ਹੈ, ਰਿਸਪੌਂਸ ਵਧੀਆ।
ਹਾਂ, ਕਿਉਂਕਿ
ਚਲੋ ਇਹ ਕਿਉਂਕਿ ਰਿਪੀਟ ਦੀ ਸਮੱਸਿਆ ਜਿਹੜੀ ਹੈਗੀ ਹੈ ਨਾ ਮਿੱਤਰੋ ਬਹੁਤ ਜ਼ਿਆਦਾ ਆ।
ਹਾਂਜੀ ਹਾਂਜੀ
ਠੀਕ ਆ, ਮੱਝਾਂ 'ਚ ਲਾ ਲਓ, ਗਾਵਾਂ 'ਚ ਲਾ ਲਓ, ਬਾਕੀ ਤਾਂ ਬਾਈ ਜੀ ਦੱਸ ਸਕਦੇ ਆ ਵੀ ਮੱਝਾਂ ਵਾਲੇ ਬੰਦੇ ਵੱਧ ਲੈ ਕੇ ਜਾਂਦੇ ਕਿ ਗਾਵਾਂ ਵਾਲੇ?
ਹਾਂਜੀ ਹਾਂ, ਗਾਵਾਂ ਵਾਲੇ ਵੱਧ ਆਉਂਦੇ ਆ, ਗਾਵਾਂ ਵਾਲੇ ਵੱਧ ਆਉਂਦੇ ਆ।
ਇਹ ਗਾਵਾਂ ਵਾਲੇ ਵੱਧ ਆਉਂਦੇ ਆ ਹਨਾ। ਠੀਕ ਹੈ, ਨਹੀਂ ਪਤਾ ਤਾਂ ਲੱਗ ਹੀ ਜਾਂਦਾ ਹੈਗਾ ਜਦੋਂ ਦੇਣੀ ਹੁੰਦੀ ਹੈ ਵੀ ਮੱਝ ਨੂੰ ਦੇਣੀ ਹੈ ਕਿ ਭਾਈ ਗਾਂ ਨੂੰ ਹਨਾ।
ਹਾਂਜੀ ਹਾਂਜੀ, ਮੱਝਾਂ, ਹਾਂਜੀ ਹਾਂ, ਗਾਵਾਂ ਵਾਲੇ ਵੱਧ ਆਉਂਦੇ ਆ।
ਅੱਛਾ, ਜਿਹੜੇ ਮਤਲਬ ਮੰਨ ਕੇ ਚੱਲੋ ਪੰਜਾਬ ਦੇ ਵਿੱਚੋਂ ਲਾ ਲਓ, ਹਰਿਆਣੇ ਦੇ ਵਿੱਚੋਂ ਲਾ ਲਓ ਹਨਾ, ਇਹ ਜਿਹੜਾ ਤੁਹਾਡਾ ਪ੍ਰੋਡਕਟ ਵਰਤਣਾ ਚਾਹੁੰਦਾ ਤੇ ਉਹਦੇ ਤੱਕ ਤੁਸੀਂ ਕਿਵੇਂ ਉੱਪਰਦਾ ਕਰੋਗੇ, ਮੈਨੂੰ ਇਹ ਦੱਸੋ।
ਹਾਂਜੀ, ਅਸੀਂ ਹਾਂ, ਜੇ ਕੋਈ ਦੂਰੋਂ ਦੂਰ ਬੰਦਾ ਬੈਠਾ ਤਾਂ ਉਹਨੂੰ ਅਸੀਂ ਆਨਲਾਈਨ ਪਹੁੰਚਾਵਾਂਗੇ, ਜੇ ਕੋਈ ਨੇੜੇ ਆ ਤਾਂ ਉਹ ਸਾਡੇ ਹਾਂ ਉਹਨੂੰ ਕੋਰੀਅਰ ਕਰ ਦਿਆਂਗੇ।
ਅੱਛਾ ਜੀ, ਕੋਰੀਅਰ ਕਰ ਦੋਗੇ। ਠੀਕ ਹੈ ਜੀ,
ਜੇ ਕੋਈ ਨੇੜੇ ਆ ਤਾਂ ਉਹ ਤਾਂ ਆ ਕੇ ਲੈ ਜਾਂਦਾ, ਨਾਲੇ ਗੱਲਾਂ ਬਾਤਾਂ ਉਹਦੇ ਨਾਲ ਕਰੀਦੀਆਂ, ਉਹਨੂੰ ਹੋਰ ਜਾਣਕਾਰੀ ਦੇਈਦੀ ਹੈ ਪਸ਼ੂਆਂ ਬਾਰੇ, ਹਨ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਹਾਂ, ਮੰਨ ਕੇ ਚੱਲੋ ਮੰਨ ਇਹ ਇਹਦਾ ਪ੍ਰੋਡਕਟ ਦਾ ਜਿਹੜਾ ਹੈਗਾ ਕਿੰਨੇ ਕੁ ਰੁਪਈਆਂ ਦੇ ਵਿੱਚ ਆਪਾਂ ਇਹ?
ਇਹ ਦੋ ਸੌ ਰੁਪਏ ਦਾ ਹੀ ਹੈ ਜੀ, ਬਹੁਤ ਸਸਤਾ ਹੈਗਾ ਇਹ।
ਅੱਛਾ, ਦੋ ਸੌ ਦਾ,
ਹਾਂ, ਹਰ ਸਾਰੀਆਂ ਦਵਾਈਆਂ ਨਾਲੋਂ ਸਸਤਾ ਇਹ ਪ੍ਰੋਡਕਟ ਹੈ, ਦੋ ਸਿਰਫ ਦੋ ਸੌ ਰੁਪਏ ਦਾ।
ਦੋ ਸੌ ਰੁਪਏ ਦਾ, ਠੀਕ ਹੈ ਗੱਲ।
ਹਾਂਜੀ,
ਤੇ ਜਿਹੜਾ ਫਿਰ ਮੰਨ ਕੇ ਚੱਲੋ ਦੂਰੋਂ ਉਹਦਾ ਫਿਰ ਕੋਰੀਅਰ ਵਗੈਰਾ ਦਾ ਖਰਚਾ ਉਹਦਾ ਉਹ ਉੱਤੇ ਲੱਗ ਜੂਗਾ।
ਉਹ ਤਾਂ ਕੋਈ ਵੀਹ ਤੀਹ ਰੁਪਏ ਜਿਹੜਾ ਕੋਈ ਖਰਚਾ ਪਊਗਾ ਜਾਂ ਉਹ ਲੈ ਲਾਂਗੇ। ਹਾਂਜੀ ਹਾਂਜੀ।
ਨਹੀਂ ਠੀਕ ਹੈ ਗੱਲ।
ਇੱਕ ਅਸੀਂ ਤੁਹਾਨੂੰ ਹੋਰ ਵਿਸ਼ਵਾਸ ਦਿਵਾਉਂਦੇ ਹਾਂ, ਜੇਕਰ ਕਈ ਵਾਰੀ ਕੋਈ ਫਾਰਮ ਵਾਲਾ ਇਕੱਠੇ ਮੰਨ ਲਓ ਵੀਹ ਪੰਜਾਹ ਪੀਸ ਇਕੱਠੇ ਲੈ ਕੇ ਜਾਂਦਾ ਤੇ ਉਸ ਤੋਂ ਬਾਅਦ ਉਹ ਕਹਿੰਦਾ ਮੈਨੂੰ ਯਾਰ ਵੀ ਕੁਛ ਰਿਜ਼ਲਟ ਘੱਟ ਮਿਲਿਆ, ਤਾਂ ਆਪਾਂ ਨੂੰ ਉਹ ਵੀ ਵਾਪਸ ਦੇ ਸਕਦਾ, ਤੇ ਜਾਂ ਜਿਵੇਂ ਇੱਕ ਅੱਧੇ ਪਸ਼ੂ ਦੇ ਉੱਤੇ ਰਿਜ਼ਲਟ ਨਹੀਂ ਮਿਲਿਆ ਤਾਂ ਉਹਨੂੰ ਆਪਾਂ ਉਹਦੇ ਪੈਸੇ ਵੀ ਵਾਪਸ ਦੇ ਸਕਦੇ ਹਾਂ।
ਅੱਛਾ ਜੀ, ਠੀਕ ਹੈ, ਹਾਂ ਠੀਕ ਹੈ।
ਤੇ ਵੈਸੇ ਤਾਂ ਸਾਨੂੰ ਤਾਂ ਕਹਿੰਦੇ ਹੁੰਦੇ ਆ ਵੀ ਵਿਸ਼ਵਾਸ ਹੈ, ਕਿਉਂਕਿ ਅੱਠ ਨੌ ਮਹੀਨਿਆਂ ਦਾ ਪੁਰਾਣਾ ਪ੍ਰੋਡਕਟ ਹੈ ਸਾਡਾ, ਤੇ ਸਾਨੂੰ ਕੋਈ ਅੱਜ ਤੱਕ ਦੇ ਇਸ ਤਰ੍ਹਾਂ ਦੀ ਤਾਂ ਕੋਈ ਆਈ ਨਹੀਂ ਇਸ ਤਰ੍ਹਾਂ ਦੀ ਪ੍ਰੋਬਲਮ, ਕਿਸੇ ਨੇ ਕਿਹਾ ਹੋਵੇ ਮੈਨੂੰ ਰਿਜ਼ਲਟ ਨਹੀਂ ਮਿਲਿਆ, ਤੇ ਪਰ ਫਿਰ ਵੀ ਆਪਣਾ ਵਿਸ਼ਵਾਸ ਹੈ ਵੀ ਆਪਾਂ ਉਹਨੂੰ ਪੇਮੈਂਟ ਵੀ ਵਾਪਸ ਦੇ ਸਕਦੇ ਹਾਂ, ਇਹੋ ਜਿਹੀ ਕੋਈ ਗੱਲ
ਅੱਛਾ ਜੀ, ਅੱਛਾ, ਮਤਲਬ ਵਿਸ਼ਵਾਸ ਆ। ਠੀਕ ਹੈ ਜੀ, ਦਿੱਕਤ ਨਹੀਂ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਇਹ ਇੱਕ ਨਾ ਵਿਸ਼ਵਾਸ ਵਾਲੀ ਗੱਲ ਹੁੰਦੀ ਆ। ਜੇ ਕੋਈ ਭਰਾ ਪੰਜ ਸੱਤ ਡੱਬੀਆਂ ਜਾਂ ਦਸ ਲਾ ਲਓ ਹਨਾ ਪ੍ਰੋਡਕਟ ਪੀਸੇ ਲੈ ਕੇ ਜਾਂਦਾ, ਜੇ ਫਾਰਮ ਵਾਲਾ ਕੋਈ ਲੈ ਕੇ ਜਾਂਦਾ, ਦੇਖੋ ਵੱਡੀ ਗੱਲ ਕਹਿਤੀ ਬਾਈ ਜੀ ਨੇ, ਜਨਕ ਜੀ ਨੇ, ਵੀ ਉਹ ਸਾਨੂੰ ਵਾਪਸ ਵੀ ਕਰ ਸਕਦਾ ਸਾਡੀ ਦਵਾਈ। ਜੇ ਕੋਈ ਮੈਨੂੰ ਐ ਲੱਗਦਾ ਲੈ ਗਿਆ, ਵਾਪਸ ਕਰਨ ਦੀ ਦਿੱਕਤ ਆਉਣੀ ਨਹੀਂ ਹਨਾ।
ਨਹੀਂ। ਨਹੀਂ ਜੀ, ਕਾਰਨ ਇਹ ਹੈ ਵੀ ਆਪਣਾ ਪ੍ਰੋਡਕਟ ਹੀ ਇਸ ਤਰ੍ਹਾਂ ਦਾ, ਇਹਦਾ ਰਿਜ਼ਲਟ ਹੀ ਇੰਨਾ ਵਧੀਆ ਵੀ ਨਹੀਂ ਕੋਈ ਇਹੋ ਜਿਹੀ ਆਉਣੀ।
ਠੀਕ ਹੈ ਜੀ, ਠੀਕ ਹੈ। ਜਨਕ ਜੀ, ਪਹਿਲੀ ਗੱਲ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹਨਾ, ਜਿਹੜੀ ਤੁਸੀਂ ਕਿਸਾਨ ਭਰਾਵਾਂ ਦੀ ਇੱਕ ਜਿਹੜੀ ਦਿੱਕਤ ਸਾਰਿਆਂ ਨੂੰ ਵੱਧ ਆ ਰਹੀ ਹੈ ਤੇ ਉਹਦੇ ਤੇ ਤੁਸੀਂ ਸਰਚ ਕੀਤੀ, ਕੰਮ ਕੀਤਾ, ਤੇ ਸਾਨੂੰ ਵਿਸ਼ਵਾਸ ਹੈਗਾ ਵੀ ਜਿਹੜੇ ਭਰਾ ਵਰਤ ਰਹੇ ਆ ਉਹਨਾਂ ਨੂੰ ਵੀ ਸੌ ਦਾ ਸੌ ਪਰਸੈਂਟ ਹੀ ਰਿਜ਼ਲਟ ਮਿਲੂਗਾ।
ਹਾਂ ਜੀ, ਹਾਂਜੀ, ਕੰਮ ਕੀਤਾ ਜੀ।
ਬਾਕੀ ਜਿਨ੍ਹਾਂ ਭਰਾਵਾਂ ਨੇ ਇਹ ਪ੍ਰੋਡਕਟ ਵਰਤਿਆ ਹੋਇਆ ਨਾ, ਤੇ ਇਹ ਕਮੈਂਟ ਕਰਕੇ ਜ਼ਰੂਰ ਦੱਸਣ। ਵੀ ਮਿੱਤਰੋ, ਜੇ ਗੱਲ ਕਰੀਏ ਆਪਣੇ ਇਸ ਪ੍ਰੋਡਕਟ ਦੀ, ਤੁਹਾਨੂੰ ਮਿਲੂ ਕਿੱਥੋਂ ਹਨਾ ਇਹ? ਅੱਜ ਆਪਾਂ ਜਿੱਥੇ ਬੈਠੇ ਪੱਖੋ ਕਲਾਂ ਵਿੱਚ ਬੈਠੇ ਆ, ਤੇ ਇੱਥੋਂ ਤੁਹਾਨੂੰ ਪ੍ਰੋਡਕਟ ਇਹ ਮਿਲੂਗਾ। ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ, ਬਾਈ ਜੀ ਦਾ ਆਪਾਂ ਤੁਹਾਨੂੰ ਲਾਸਟ ਤੇ ਨੰਬਰ ਲੈ ਕੇ ਦਿੰਦੇ ਆ। ਬਾਈ ਜੀ, ਇੱਕ ਨੰਬਰ ਜ਼ਰੂਰ ਦੱਸੋ।
ਅਠਾਨਵੇਂ ਇੱਕ ਸੌ ਸਤਵੰਜਾ ਚੁਰਾਨਵੇਂ ਸੱਤ ਸੌ ਬਾਹਠ, ਅਠਾਨਵੇਂ ਇੱਕ ਸੌ ਸਤਵੰਜਾ ਚੁਰਾਨਵੇਂ ਸੱਤ ਸੌ ਬਾਹਠ।
ਠੀਕ ਹੈ ਜੀ, ਠੀਕ ਹੈ, ਇਹ ਬਾਈ ਦਾ ਨੰਬਰ ਹੈ ਮਿੱਤਰੋ, ਹਨਾ, ਤੇ ਇਹ ਸਕਰੀਨ ਤੇ ਵੀ ਚੱਲਦਾ ਰਹੂਗਾ ਲਗਾਤਾਰ। ਬਾਕੀ ਕਿਵੇਂ ਲੱਗਿਆ ਇਹ ਸਾਡੀ ਗੱਲਬਾਤ, ਦੱਸਿਓ ਜ਼ਰੂਰ।